ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ Waheguru Cloth House and Boutique Budhlada ਵੱਲੋਂ। ਅੱਜ ਫਿਰ ਅਸੀਂ ਇੱਕ ਨਵੀਂ ਕਲੈਕਸ਼ਨ ਲੈ ਕੇ ਹਾਜ਼ਰ ਹੋਏ ਹਾਂ ਜੀ। ਅੱਜ ਦੀ ਜਿਹੜੀ ਸਾਡੀ ਕਲੈਕਸ਼ਨ ਰਹਿਣ ਵਾਲੀ ਹੈ, ਉਹ ਰਾਮਟੈਕਸ ਦੇ ਸੂਟਾਂ ਤੇ ਭਾਰੀ ਸੇਲ ਰਹਿਣ ਵਾਲੀ ਹੈ ਜੀ। ਠੀਕ ਹੈ ਜੀ, ਪਲੀਜ਼ ਮੇਰੇ ਭੈਣਾਂ ਨੂੰ ਰਿਕੁਐਸਟ ਹੈ ਕਿ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਬਟਨ ਪ੍ਰੈਸ ਕਰ ਲਓ, ਤਾਂ ਕਿ ਅਸੀਂ ਇੱਕ ਰੋਜ਼ ਡੇਲੀ ਨਵੀਂ ਕਲੈਕਸ਼ਨ ਲੈ ਕੇ ਹਾਜ਼ਰ ਹੁੰਦੇ ਹਾਂ ਜੀ, ਤੇ ਤੁਹਾਡੀ ਕੋਈ ਵੀ ਵੀਡੀਓ ਸਕਿਪ ਨਾ ਹੋਵੇ ਜੀ। ਠੀਕ ਹੈ ਜੀ, ਲਾਸਟ ਦੇ ਵਿੱਚ ਅਸੀਂ ਤੁਹਾਨੂੰ ਪਲੇਨ ਪੀਸ ਵੀ ਦਿਖਾਵਾਂਗੇ। ਠੀਕ ਹੈ ਜੀ, ਮੇਰੀ ਵੀਡੀਓ ਸ਼ੁਰੂ ਤੋਂ ਲੈ ਕੇ ਅੰਤ ਤੱਕ ਜ਼ਰੂਰ ਦੇਖਿਓ। ਲਾਸਟ ਵਿੱਚ ਅਸੀਂ ਤੁਹਾਨੂੰ ਪਲੇਨ ਪੀਸ ਦਿਖਾਵਾਂਗੇ। ਬਰਬਰੀ ਗੋਲਡ ਦੇ ਵਿੱਚ ਤੁਹਾਡੇ ਵਾਸਤੇ ਪਲੇਨ ਪੀਸ ਲੈ ਕੇ ਆਏ ਆ ਤੇ ਹੈਵੀ ਸੂਟ ਵਰਕ ਹੋਇਆ ਵੀ ਤੁਹਾਨੂੰ ਦਿਖਾਵਾਂਗੇ ਸੇਮ ਸਟੱਫ ਦੇ ਉੱਪਰ। ਠੀਕ ਹੈ ਜੀ, ਸੇਮ ਸਟੱਫ ਦੇ ਉੱਪਰ ਤੁਹਾਨੂੰ ਹੈਵੀ ਸੂਟ ਵਰਕ ਹੋਇਆ ਦਿਖਾਵਾਂਗੇ ਤੇ ਸੇਮ ਸਟੱਫ ਅਸੀਂ ਤੁਹਾਡੇ ਵਾਸਤੇ ਲੈ ਕੇ ਆਏ ਆ। ਪ੍ਰਾਈਸ ਰਹਿਣ ਵਾਲਾ ਇਹਨਾਂ ਪੀਸਾਂ ਦਾ 200 ਰੁਪਏ। ਠੀਕ ਹੈ ਜੀ, ਅਸੀਂ ਵੀਡੀਓ ਲੱਗੇ ਸਟਾਰਟ ਕਰਨ। ਸਭ ਤੋਂ ਪਹਿਲਾਂ ਤੁਸੀਂ ਪ੍ਰਿੰਟ ਚੈੱਕ ਕਰੋ ਜੀ, ਇਹ ਮੋਰ ਪੰਖੀਆ ਕਲਰ ਹੈ, ਰਾਮਟੈਕਸ ਪਸ਼ਮੀਨਾ ਰਹਿਣ ਵਾਲਾ ਜੀ। ਹਰ ਪੀਸ ਤੇ ਤੁਹਾਨੂੰ ਮੋਹਰ ਮਿਲੂਗੀ। ਦੇਖੋ ਜੀ, ਰਾਮਟੈਕਸ ਬਾਟਮ ਵੀ ਤੇ ਰਾਮਟੈਕਸ ਦੀ ਮਿਲੂਗੀ, ਸੈਲਫ ਦੇ ਵਿੱਚ ਬਾਟਮ ਰਹਿਣ ਵਾਲੀ ਹੈ। ਪ੍ਰਾਈਸ ਕਰਤਾ ਜੀ ਅਸੀਂ ਬਿਲਕੁਲ ਹੀ ਲੋ, 700 ਦੇ ਵਿੱਚ ਤੁਹਾਨੂੰ ਪੈਣ ਵਾਲਾ ਸੂਟ, ਰਾਮਟੈਕਸ ਦਾ ਸੂਟ ਤੁਹਾਨੂੰ ਸੇਲ ਦੇ ਵਿੱਚ ਸਿਰਫ 700 ਦੇ ਵਿੱਚ ਪੈਣ ਵਾਲਾ। ਬਹੁਤ ਵੱਡਾ ਮੌਕਾ ਜੀ, ਤੁਸੀਂ ਰਾਮਟੈਕਸ ਦੇ ਸੂਟ ਸਾਡੇ ਕੋਲੋਂ ਜਲਦੀ ਤੋਂ ਜਲਦੀ ਬਾਏ ਕਰੋ, ਬਹੁਤ ਭਾਰੀ ਸੇਲ ਦੇ ਵਿੱਚ। ਕਲਰ ਚੈੱਕ ਕਰੀ ਚਲੋ, ਸਕਰੀਨਸ਼ਾਟ ਲਈ ਚਲੋ, ਜਿਹੜਾ ਤੁਹਾਨੂੰ ਕਲਰ ਪਸੰਦ ਆਉਂਦਾ ਤੇ ਆਪਣਾ ਆਰਡਰ ਬੁੱਕ ਕਰੋ ਜੀ। ਪਹਿਲਾ ਕਲਰ ਬੜਾ ਪਿਆਰਾ ਸੀ, ਮੋਰ ਪੰਖੀਆ ਕਲਰ ਸੀ। ਇੱਕ ਇੱਕ ਸੂਟ ਸਾਡੇ ਕੋਲੇ ਬਾਕੀ ਹੈ ਜੀ ਇਹਨਾਂ ਸੂਟਾਂ ਦਾ, ਸਿਰਫ ਇੱਕ ਇੱਕ ਸੂਟ ਸਾਡੇ ਕੋਲੇ ਬਾਕੀ ਹੈ ਜੀ। ਸਿਰਫ ਪ੍ਰਾਈਸ ਦੇ ਰਹੇ ਹਾਂ 700। ਰਾਮਟੈਕਸ ਦੀ ਬਾਟਮ ਰਹੂਗੀ, ਰਾਮਟੈਕਸ ਦਾ ਸ਼ਰਟ ਰਹੂਗੀ। ਬਹੁਤ ਪਿਆਰੇ ਸੋਹਣੇ ਸੋਹਣੇ ਪ੍ਰਿੰਟਾਂ ਵਿੱਚ ਤੁਹਾਡੇ ਵਾਸਤੇ ਲੈ ਕੇ ਆਏ ਆ ਸੂਟ। ਦੇਖੋ ਜੀ, ਮਹਿਰੂਨ ਸ਼ੇਡ ਦੇ ਵਿੱਚ ਹੈ, ਰਾਮਟੈਕਸ ਹੈ ਜੀ, ਸਭ ਦੇ ਉੱਪਰ ਤੁਹਾਨੂੰ ਮੋਹਰ ਮਿਲਣ ਵਾਲੀ ਹੈ, ਰਾਮਟੈਕਸ ਦੀ ਸਟੈਂਪ ਮਿਲਣ ਵਾਲੀ ਹੈ ਜੀ। ਬਾਟਮ ਦੇ ਉੱਪਰ ਵੀ ਤੁਹਾਨੂੰ ਸਟੈਂਪ ਮਿਲੂਗੀ ਜੀ। ਚੈੱਕ ਕਰੋ ਬਾਟਮ, ਠੀਕ ਹੈ ਜੀ, ਬਾਟਮ ਦੇ ਉੱਪਰ ਵੀ ਤੁਹਾਨੂੰ ਰਾਮਟੈਕਸ ਦੀ ਸਟੈਂਪ ਮਿਲਣ ਵਾਲੀ ਹੈ ਜੀ। ਇਹਦੇ ਉੱਪਰ ਥੋੜੀ ਜਿਹੀ ਮਿਸ ਹੋ ਗਈ ਜੀ ਸਟੈਂਪ, ਠੀਕ ਹੈ ਜੀ, ਮਿਸ ਹੋ ਗਈ ਜੀ ਇਹਦੇ ਉੱਪਰ। ਰਾਮਟੈਕਸ ਦੀ ਬਾਟਮ ਰਹੂਗੀ, ਰਾਮਟੈਕਸ ਦੀ ਸ਼ਰਟ ਰਹੂਗੀ ਜੀ। ਠੀਕ ਹੈ ਜੀ, ਸੇਮ ਸੈਲਫ ਦੇ ਵਿੱਚ ਰਹੂਗੀ ਬਾਟਮ ਤੇ ਪ੍ਰਾਈਸ ਸਿਰਫ ਲੈ ਕੇ ਆਏ ਤੁਸੀਂ 700, 700 ਦੇ ਵਿੱਚ ਤੁਹਾਨੂੰ ਇਹ ਵਾਲੇ ਸੂਟ ਮਿਲਣ ਵਾਲੇ ਆ ਰਾਮਟੈਕਸ ਦੇ ਵਿੱਚ। ਠੀਕ ਹੈ ਜੀ, ਅਗਲਾ ਪੀਸ ਚੈੱਕ ਕਰੋ ਜੀ, ਬਲੈਕ ਦੇ ਵਿੱਚ ਰਹੂਗਾ। ਪ੍ਰਿੰਟ ਦੇਖੋ, ਬਹੁਤ ਹੀ ਪਿਆਰਾ ਪ੍ਰਿੰਟ ਰਹਿਣ ਵਾਲਾ ਹੈ, ਰਾਮਟੈਕਸ ਦੇ ਵਿੱਚ ਰਹੂਗਾ ਜੀ। ਬਲੈਕ ਕਲਰ ਹੈ, ਬੜਾ ਪਿਆਰਾ ਜਿਹਾ ਕਲਰ ਹੈ। ਰਾਮਟੈਕਸ ਤੁਸੀਂ ਦੇਖ ਸਕਦੇ ਹੋ, ਠੀਕ ਹੈ ਜੀ, ਲਿਖਿਆ ਹੋਇਆ ਤੁਸੀਂ ਦੇਖ ਸਕਦੇ ਹੋ ਰਾਮਟੈਕਸ, ਬਲੈਕ ਹੈ ਜੀ, ਪ੍ਰਿੰਟ ਬੜਾ ਪਿਆਰਾ ਜਿਹਾ ਰਹਿਣ ਵਾਲਾ ਹੈ। ਠੀਕ ਹੈ ਜੀ, ਬਲੈਕ ਹੀ ਬਾਟਮ ਰਹੂਗੀ। ਬਾਟਮ ਦੇ ਉੱਪਰ ਵੀ ਤੁਸੀਂ ਦੇਖ ਸਕਦੇ ਹੋ ਰਾਮਟੈਕਸ, ਥੋੜਾ ਜਿਹਾ ਇੱਥੇ ਲੂਆਂ ਦੇ ਵਿੱਚ ਆ ਗਿਆ ਜੀ। ਆ ਤੁਸੀਂ ਦੇਖ ਸਕਦੇ ਹੋ ਰਾਮਟੈਕਸ। ਠੀਕ ਹੈ ਜੀ, ਪ੍ਰਾਈਸ ਸਿਰਫ 700।
700 ਦੇ ਵਿੱਚ ਤੁਹਾਨੂੰ ਇਹ ਵਾਲੇ ਸੂਟ ਮਿਲਣ ਵਾਲੇ ਆ ਰਾਮਟੈਕਸ ਦੇ ਜੀ। ਅਗਲਾ ਕਲਰ ਚੈੱਕ ਕਰੋ ਜੀ, ਇਹ ਵੀ ਰਾਮਟੈਕਸ ਦੇ ਵਿੱਚ ਰਹੂਗਾ। ਇਹ ਬਣਿਆ ਹੋਇਆ ਚੈੱਕ, ਚੈੱਕ ਦੇ ਵਿੱਚ ਪਸ਼ਮੀਨਾ ਜੀ। ਇਹ ਪ੍ਰਿੰਟ ਦੇਖੋ ਜੀ, ਫਰੋਜੀ ਕਲਰ ਹੈ, ਰਾਮਟੈਕਸ ਲਿਖਿਆ ਦੇਖ ਸਕਦੇ ਹੋ ਤੁਸੀਂ। ਦੇਖੋ ਜੀ, ਰਾਮਟੈਕਸ ਲਿਖਿਆ ਹੋਇਆ ਹੈ। ਬਾਟਮ ਦੇ ਉੱਪਰ ਵੀ ਰਾਮਟੈਕਸ ਲਿਖਿਆ ਮਿਲੂਗਾ, ਫਰੋਜ਼ੀ ਕਲਰ ਰਹੂਗਾ ਜੀ। ਚੈੱਕ ਦੇ ਵਿੱਚ ਚੈੱਕ ਪਸ਼ਮੀਨਾ ਰਹਿਣ ਵਾਲਾ ਹੈ। ਸਿਰਫ 700 ਦੇ ਵਿੱਚ ਤੁਸੀਂ ਇਹ ਵਾਲਾ ਸੂਟ ਸਾਡੇ ਕੋਲੋਂ ਲੈ ਸਕਦੇ ਹੋ। ਬਹੁਤ ਪਿਆਰੇ ਸੂਟ ਰਹਿਣ ਵਾਲੇ ਆ। ਅਗਲੇ ਸੂਟ ਰਹੂਗਾ ਮਸਟਰਡ ਸ਼ੇਡ ਦੇ ਵਿੱਚ ਜੀ, ਮਸਟਰਡ ਸ਼ੇਡ ਦੇ ਵਿੱਚ ਰਹੂਗਾ ਜੀ। ਚੈੱਕ ਕਰੋ, ਸਿਰਫ 700 ਦੇ ਵਿੱਚ ਬਹੁਤ ਵਧੀਆ ਮੌਕਾ ਹੈ ਤੁਹਾਡੇ ਵਾਸਤੇ। ਸਿਰਫ ਅਸੀਂ ਸੇਲ ਕਰਤੀ ਇਹਨਾਂ ਸੂਟਾਂ ਦੀ। 700 ਦੇ ਵਿੱਚ ਤੁਸੀਂ ਰਾਮਟੈਕਸ ਦੇ ਸੂਟ ਲੈ ਸਕਦੇ ਹੋ। ਸਟਾਕ ਅਸੀਂ ਕਲੀਅਰ ਕਰਨਾ ਜੀ, ਤੁਹਾਡੇ ਵਾਸਤੇ ਬਹੁਤ ਵਧੀਆ ਮੌਕਾ ਹੈ। ਦੇਖੋ ਜੀ, ਇਹ ਵਾਲਾ ਆਊਗਾ ਵਾਈਨ ਕਲਰ, ਵਾਈਨ ਕਲਰ ਦੇ ਵਿੱਚ ਮਿਲੂਗਾ ਤੁਹਾਨੂੰ ਮੈਚਿੰਗ ਸੂਟ ਰਾਮਟੈਕਸ ਦਾ। ਦੇਖੋ ਜੀ, ਚੈੱਕ ਦੇ ਵਿੱਚ ਪਸ਼ਮੀਨਾ ਜੀ, ਇਹ ਚੈੱਕ ਵਿੱਚ ਬਣਿਆ ਹੋਇਆ, ਠੀਕ ਹੈ। ਅਗਲਾ ਕਲਰ ਚੈੱਕ ਕਰੋ ਜੀ, ਗਾਜਰੀ ਸ਼ੇਡ ਦੇ ਵਿੱਚ ਹੈ, ਬਲੈਕ ਬੇਸ ਹੈ, ਚੈੱਕ ਪਸ਼ਮੀਨਾ ਜੀ, ਚੈੱਕ ਦੇ ਵਿੱਚ ਮਿਲੂਗਾ, ਚੈੱਕ ਦੇ ਵਿੱਚ ਮਿਲੂਗਾ ਜੀ। ਪ੍ਰਾਈਸ ਸਿਰਫ 700, 700 ਦੇ ਵਿੱਚ ਤੁਸੀਂ ਗਰਮ ਪਸ਼ਮੀਨੇ ਦਾ ਸੂਟ ਲੈ ਸਕਦੇ ਹੋ। ਪਹਿਲਾਂ ਇਹਦੀ ਪ੍ਰਾਈਸ 1000 ਰੁਪਿਆ ਸੀ ਜੀ, ਹੁਣ ਰਹਿ ਗਈ ਹੈ 700। ਬਿਲਕੁਲ ਤੁਹਾਨੂੰ ਹੋਲਸੇਲ ਪ੍ਰਾਈਸ ਦੇ ਵਿੱਚ ਦੇ ਰਹੇ ਆ ਸੂਟ, ਠੀਕ ਹੈ ਜੀ। ਹੋਲਸੇਲ ਪ੍ਰਾਈਸ ਦੇ ਵਿੱਚ ਹੀ ਤੁਹਾਨੂੰ ਸੂਟ ਦੇ ਰਹੇ ਆ ਜੀ ਅਸੀਂ। ਰਾਮਟੈਕਸ ਹੈ ਜੀ, ਦੇਖੋ ਸੈਲਫ ਦੇ ਵਿੱਚ ਬਾਟਮ ਹੈ, ਲਵੈਂਡਰ ਕਲਰ ਹੈ, ਦੇਖ ਸਕਦੇ ਹੋ। ਬਾਟਮ ਦੇ ਉੱਪਰ ਵੀ ਰਾਮਟੈਕਸ ਦੀ ਸਟੈਂਪ ਲੱਗੀ ਹੋਈ ਹੈ, ਚੈੱਕ ਕਰੋ। ਸ਼ਰਟ ਵੀ ਰਾਮਟੈਕਸ ਦੀ ਰਹਿਣ ਵਾਲੀ ਹੈ, ਠੀਕ ਹੈ ਜੀ। ਲਵੈਂਡਰ ਕਲਰ ਹੈ ਜੀ, ਸਿਰਫ ਇੱਕ ਸੂਟ ਬਾਕੀ ਹੈ ਸਾਡੇ ਕੋਲੇ, ਠੀਕ ਹੈ ਜੀ। ਹੋਲਸੇਲ ਕਰਤਾ ਇਹਨਾਂ ਦਾ ਪ੍ਰਾਈਸ। ਜਲਦੀ ਜਲਦੀ ਸਕਰੀਨਸ਼ਾਟ ਲਓ ਤੇ ਆਪਣਾ ਆਰਡਰ ਬੁੱਕ ਕਰੋ। ਪ੍ਰਿੰਟ ਬੜੇ ਪਿਆਰੇ ਜਿਹੇ ਮਿਲਣ ਵਾਲੇ ਹੈ। ਪਿਸਤਾ ਸ਼ੇਡ ਹੈ ਜੀ, ਸੀ ਲਾਈਟ ਜਾਂ ਗ੍ਰੀਨ ਸ਼ੇਡ ਹੈ ਪਿਸਤਾ। ਦੇਖੋ ਜੀ, ਬਾਟਮ ਬੜੀ ਪਿਆਰੀ ਜੀ ਰਹੂਗੀ ਸੈਲਫ ਦੇ ਵਿੱਚ ਤੇ ਸ਼ਰਟ ਪੀਸ ਵੀ ਬੜਾ ਪਿਆਰਾ ਜਿਹਾ ਜਿਓਮੈਟਰੀਕਲ ਰਹੂਗਾ ਜੀ। ਜਿਓਮੈਟਰੀਕਲ ਰਹਿਣ ਵਾਲਾ ਪ੍ਰਿੰਟ, ਬੜਾ ਪਿਆਰੇ ਜਿਹੇ ਪੀਸ ਰਹਿਣ ਵਾਲੇ ਆ। ਹੋਲਸੇਲ ਪ੍ਰਾਈਸ, ਠੀਕ ਹੈ, ਸਿਰਫ 700 ਰਹਿਣ ਵਾਲੀ ਹੈ ਜੀ। ਜਲਦੀ ਜਲਦੀ ਸਕਰੀਨਸ਼ਾਟ ਲਓ ਤੇ ਆਪਣਾ ਆਰਡਰ ਬੁੱਕ ਕਰੋ ਜੀ। ਅਗਲਾ ਕਲਰ ਚੈੱਕ ਕਰੋ, ਚੈੱਕ ਦੇ ਵਿੱਚ ਲੈ ਕੇ ਆਏ ਆ ਚੈੱਕਮੇਟ ਪਸ਼ਮੀਨਾ ਜੀ ਇਹ। ਬਾਟਮ ਦੇਖੋ ਜੀ, ਬਾਟਮ ਵੀ ਬੜੀ ਪਿਆਰੀ ਜੀ ਹੈ, ਰਾਮਟੈਕਸ ਦੀ ਬਾਟਮ ਹੈ ਤੇ ਰਾਮਟੈਕਸ ਦੀ ਸ਼ਰਟ ਹੈ। ਚੈੱਕ ਦੇ ਵਿੱਚ ਬਣਿਆ ਹੋਇਆ ਪ੍ਰਿੰਟ, ਸਿਰਫ 700, ਔਰੇਂਜ ਸ਼ੇਡ ਰਹਿਣ ਵਾਲਾ ਜੀ ਇਹ।
ਠੀਕ ਹੈ ਜੀ, ਇਹ ਵਾਲਾ ਆ ਗਿਆ pink peach shade, pink peach shade ਹੈ ਜੀ। ਦੇਖੋ ਜੀ, ਬੜੇ ਪਿਆਰੇ ਜਿਹੇ ਸੂਟ ਰਹਿਣ ਵਾਲੇ ਆ। ਬਾਟਮ ਵੀ ਨਾਲ ਸੈਲਫ ਦੇ ਵਿੱਚ ਮਿਲਣ ਵਾਲੀ ਹੈ। ਪ੍ਰਾਈਸ ਸਿਰਫ 700 ਰਹਿਣ ਵਾਲਾ ਹੈ। ਅਗਲਾ ਕਲਰ ਦੇਖੋ ਜੀ, ਸੀ ਗ੍ਰੀਨ ਕਲਰ ਰਹੂਗਾ ਜੀ। ਠੀਕ ਹੈ ਜੀ, ਪ੍ਰਿੰਟ ਦੇਖੋ ਬੜਾ ਪਿਆਰਾ ਜਿਹਾ ਚੈੱਕ ਦੇ ਵਿੱਚ ਰਹੂਗਾ, ਸੈਲਫ ਬਾਟਮ ਰਹੂਗੀ ਰਾਮਟੈਕਸ ਦੀ ਤੇ ਰਾਮਟੈਕਸ ਦੀ ਰਹੂਗੀ ਸ਼ਰਟ। ਠੀਕ ਹੈ ਜੀ, ਸਾਰਿਆਂ ਉੱਪਰ ਤੁਹਾਨੂੰ ਰਾਮਟੈਕਸ ਦੀ ਮੋਹਰ ਮਿਲਣ ਵਾਲੀ ਹੈ। ਬੜੇ ਪਿਆਰੇ ਜਿਹੇ ਸੂਟ ਹੈ, ਗਰਮ ਪਸ਼ਮੀਨੇ ਦੇ, ਜਲਦੀ ਜਲਦੀ ਮੌਕਾ ਤੁਹਾਡੇ ਵਾਸਤੇ, ਲੈ ਸਕਦੇ ਹੋ। ਅਗਲਾ ਦੇਖੋ ਜੀ, ਇਹ ਵੀ ਬੜਾ ਪਿਆਰਾ ਜਿਹਾ ਰਹਿਣ ਵਾਲਾ ਹੈ ਸੂਟ, ਬੜਾ ਸੋਹਣਾ ਜਿਹਾ ਗ੍ਰੇ ਸ਼ੇਡ ਦੇ ਵਿੱਚ ਹੈ ਜੀ, ਗ੍ਰੇ ਪਿੰਕ ਪੀਚ ਸ਼ੇਡ ਦੇ ਵਿੱਚ ਰਹੂਗਾ, ਜਿਓਮੈਟਰੀਕਲ ਪ੍ਰਿੰਟ ਹੈ, ਬਾਟਮ ਵੀ ਸੈਲਫ ਦੇ ਵਿੱਚ ਮਿਲੂਗੀ, ਸਿਰਫ ਪ੍ਰਾਈਸ ਮਿਲੂਗਾ 700। ਠੀਕ ਹੈ ਜੀ, ਹੁਣ ਅਸੀਂ ਤੁਹਾਨੂੰ ਦਿਖਾਵਾਂਗੇ ਪਲੇਨ ਸੂਟ ਜੀ। ਤੁਹਾਨੂੰ ਅਸੀਂ ਸਟੱਫ ਦਿਖਾਉਣ ਲੱਗੇ ਆ। ਦੇਖੋ ਜੀ, ਜਿਹੜਾ ਸਟੱਫ ਅਸੀਂ ਤੁਹਾਡੇ ਵਾਸਤੇ ਲੈ ਕੇ ਆਏ ਆ ਬਰਬਰੀ ਗੋਲਡ ਦੇ ਵਿੱਚ, ਸੇਮ ਸਟੱਫ ਦੇ ਵਿੱਚ ਬੜਾ ਹੈਵੀ ਸੂਟ ਆ ਜੀ। ਦੇਖੋ, ਕਿਸੇ ਕਸਟਮਰ ਦਾ ਸੂਟ ਸਾਡੇ ਕੋਲੇ ਹੈਵੀ ਰੈਡੀ ਹੋਣ ਲਈ ਆਇਆ। ਵਰਕ ਦੇਖੋ ਜੀ, ਕਿੰਨਾ ਹੈਂਡ ਵਰਕ ਹੋਇਆ ਇਹਦੇ ਉੱਪਰ, ਸਟੱਫ ਸੇਮ ਹੈ ਜੀ, ਦੇਖ ਸਕਦੇ ਹੋ ਬਰਬਰੀ ਗੋਲਡ ਦੇ ਵਿੱਚ। ਠੀਕ ਹੈ ਜੀ, ਇਹ 7500 ਦਾ ਸੂਟ ਰਹਿਣ ਵਾਲਾ, ਅਸੀਂ ਤੁਹਾਨੂੰ ਪੀਸ ਦੇ ਰਹੇ ਹਾਂ ਪਲੇਨ। ਤੁਸੀਂ ਉਹਦੇ ਉੱਪਰ ਵੀ ਐਦਾਂ ਹੈਂਡ ਵਰਕ ਕਰਵਾ ਸਕਦੇ ਹੋ, ਕਿਸੇ ਵੀ ਤਰ੍ਹਾਂ ਦਾ ਸੂਟ ਤੁਸੀਂ ਰੈਡੀ ਕਰ ਸਕਦੇ ਹੋ। ਨਜ਼ਦੀਕ ਤੋਂ ਦੇਖ ਲਓ ਜੀ ਸਟੱਫ ਤੁਸੀਂ, ਸੇਮ ਸਟੱਫ ਹੈ ਜੀ ਜਿਹੜਾ ਅਸੀਂ ਤੁਹਾਡੇ ਵਾਸਤੇ ਲੈ ਕੇ ਆਏ ਆ। ਇਹ ਹੈਂਡ ਵਰਕ ਹੋਇਆ ਸੂਟ 7500 ਦਾ ਸੂਟ ਰਹਿਣ ਵਾਲਾ, ਐਦਾਂ ਹੀ ਸੇਮ ਸਟੱਫ ਦੇ ਵਿੱਚ ਹੀ ਦੁਪੱਟਾ ਇਹਦੇ ਨਾਲ ਰੈਡੀ ਹੋਇਆ। ਠੀਕ ਹੈ ਜੀ, ਦੇਖੋ ਜੀ, ਹੈਂਡ ਵਰਕ ਸੂਟ ਹੈ ਜੀ। ਐਦਾਂ ਹੀ ਅਸੀਂ ਤੁਹਾਡੇ ਵਾਸਤੇ ਲੈ ਕੇ ਆਏ ਪਲੇਨ ਪੀਸ ਸੇਮ ਸਟੱਫ ਦੇ ਵਿੱਚ। ਐਦਾਂ ਤੁਸੀਂ ਵੀ ਆਪਣਾ ਜਿੰਨਾ ਮਰਜ਼ੀ ਹੈਵੀ ਸੂਟ ਰੈਡੀ ਕਰ ਸਕਦੇ ਹੋ। ਪਲੇਨ ਪੀਸ ਲੱਗੇ ਆ ਤੁਹਾਨੂੰ ਅਸੀਂ ਦਿਖਾਉਣ, ਬੜੇ ਪਿਆਰੇ ਜੀ, ਚੈੱਕ ਕਰੀ ਚੱਲੋ ਜੀ। ਠੀਕ ਹੈ ਜੀ, ਸਟੱਫ ਦੇਖੋ ਜੀ, ਸੇਮ ਸਟੱਫ ਮਿਲੂਗਾ ਤੁਹਾਨੂੰ। ਦੇਖੋ ਜੀ, ਕੱਟ ਰਹੂਗੀ 4 ਤੋਂ ਲੈ ਕੇ 4.5 ਤੱਕ, ਪ੍ਰਾਈਸ ਰਹੂਗਾ 200, ਸੇਮ ਸਟੱਫ ਮਿਲੂਗਾ। ਇਹਦੇ ਉੱਪਰ ਤੁਸੀਂ ਆਪਣਾ ਹੈਂਡ ਵਰਕ ਕਰਵਾਓ, ਥ੍ਰੈਡ ਵਰਕ ਕਰਵਾਓ, ਜਿੰਨੇ ਮਰਜ਼ੀ ਹੈਵੀ ਸੂਟ ਵਰਕ ਕਰਵਾਓ। ਦੇਖੋ ਜੀ, ਤੁਹਾਨੂੰ ਸਿਰਫ 200 ਦੇ ਵਿੱਚ ਸੂਟ ਮਿਲ ਰਿਹਾ। ਜੇਕਰ ਤੁਸੀਂ 1000 ਦੇ ਵਿੱਚ ਸੂਟ ਲਓਗੇ ਨਾ ਬਾਹਰੋਂ, ਤਾਂ ਤੁਹਾਨੂੰ ਵਰਕ ਬਹੁਤ ਮਹਿੰਗਾ ਪੈਣਾ। ਹੁਣ ਤੁਸੀਂ ਇਦਾਂ ਦਾ ਜਿੱਦਾਂ ਦਾ ਮਰਜ਼ੀ ਵਰਕ ਕਰਵਾ ਸਕਦੇ ਹੋ, ਸਿਰਫ ਪ੍ਰਾਈਸ ਰਹੂਗੀ 200 ਰੁਪਏ। 200 ਰੁਪਏ ਦੇ ਵਿੱਚ ਪੀਸ ਚੈੱਕ ਕਰੋ ਜੀ, ਬੜਾ ਪਿਆਰਾ ਜਿਹਾ ਪੀਸ ਹੈ, ਕਲਰ ਹੈਗਾ ਲਵੰਡਰ ਕਲਰ। ਠੀਕ ਹੈ ਜੀ, ਇਹ ਆਊਗਾ ਗੋਲਡਨ ਸ਼ੇਡ ਦੇ ਵਿੱਚ, ਗੋਲਡਨ ਕਲਰ ਹੈ ਜੀ, ਕਾਫੀ ਟ੍ਰੈਂਡ ਹੈ ਜੀ ਇਹ ਵਾਲੇ ਕਲਰ ਦਾ। ਦੇਖੋ ਜੀ, ਬਰਬਰੀ ਗੋਲਡ ਬਰਬਰੀ ਹੈ ਜੀ ਇਹ। ਠੀਕ ਹੈ ਜੀ, ਗੋਲਡ ਕਲਰ ਹੈ। ਇਹ ਵਾਲਾ ਰਹੂਗਾ ਵਾਈਟ, ਆਫ ਵਾਈਟ ਰਹੂਗਾ ਜੀ, ਦੇਖ ਸਕਦੇ ਹੋ ਤੁਸੀਂ, ਗੋਲਡ ਬਰਬਰੀ ਹੈ ਜੀ। ਠੀਕ ਹੈ ਜੀ, ਇਹ ਰਹੂਗਾ ਮਸਟਰਡ ਸ਼ੇਡ ਦੇ ਵਿੱਚ। ਦੇਖੋ ਜੀ, ਮਸਟਰਡ ਸ਼ੇਡ ਦੇ ਵਿੱਚ ਬਹੁਤ ਪਿਆਰਾ ਪੀਸ ਰਹਿਣ ਵਾਲਾ, ਸਿਰਫ ਪ੍ਰਾਈਸ ਦੇ ਰਹੇ ਹਾਂ 200। ਇਹ ਵਾਲਾ ਰਹੂਗਾ, ਬੜਾ ਪਿਆਰਾ ਜਿਹਾ ਕਲਰ ਰਹਿਣ ਵਾਲਾ ਹੈ।
ਕਲਰ ਡਲ ਆ ਰਿਹਾ ਜੀ, ਸੇਮ ਕਲਰ ਆ ਰਿਹਾ, ਬੜਾ ਪਿਆਰਾ ਜਿਹਾ ਕਲਰ ਰਹੂਗਾ। ਚੈੱਕ ਕਰੀ ਚੱਲੋ ਜੀ। ਸਕੈਨ ਜਿਹਾ ਕਲਰ ਹੈ ਜੀ, ਡਲ ਕਲਰ ਆ ਰਿਹਾ ਪਰ ਸਕੈਨ ਕਲਰ ਹੈ। ਬਹੁਤ ਪਿਆਰਾ ਪੀਸ ਹੈ। ਕਲਰ ਥੋੜਾ ਜਿਹਾ ਡਲ ਆ ਰਿਹਾ ਪਰ ਸਕੈਨ ਕਲਰ ਹੈ ਜੀ। ਆਫ ਵਾਈਟ ਦੇ ਵਿੱਚ ਦੋ ਪੀਸ ਮਿਲਣਗੇ ਤੁਹਾਨੂੰ। ਦੁਪੱਟਾ ਵੀ ਸੇਮ ਰੈਡੀ ਕਰ ਸਕਦੇ ਹੋ, ਸੇਮ ਹੀ ਦੁਪੱਟਾ। ਇਹ ਵਾਲੇ ਸੂਟ ਨਾਲ ਵੀ ਤੁਹਾਨੂੰ ਸੇਮ ਦੁਪੱਟਾ ਮਿਲੂਗਾ। ਚੈੱਕ ਕਰੋ ਜੀ, ਆਫ ਵਾਈਟ ਹੈ। ਇਹ ਵੀ ਤੁਹਾਨੂੰ ਦੁਬਾਰਾ ਪੀਸ ਮਿਲੂਗਾ ਮਸਟਰਡ ਸ਼ੇਡ ਦੇ ਵਿੱਚ। ਠੀਕ ਹੈ ਜੀ, ਮਸਟਰਡ ਸ਼ੇਡ ਦੇ ਵਿੱਚ ਦੁਬਾਰਾ ਪੀਸ ਮਿਲੂਗਾ। ਇਹ ਵਾਲਾ ਕਲਰ ਦੇਖੋ ਜੀ, ਬੜਾ ਪਿਆਰਾ ਜਿਹਾ ਗੋਲਡਨ ਸ਼ੇਡ ਦੇ ਵਿੱਚ ਨਿਊ ਜਿਹਾ ਸ਼ੇਡ ਹੈ ਜੀ, ਇੰਗਲਿਸ਼ ਟੋਨ ਦੇ ਵਿੱਚ ਨਵਾਂ ਜਿਹਾ ਕਲਰ ਰਹਿਣ ਵਾਲਾ ਜੀ। ਇਹ ਗ੍ਰੇ ਸ਼ੇਡ ਦੇ ਵਿੱਚ ਮਿਲੂਗਾ ਤੁਹਾਨੂੰ। ਦੇਖੋ ਜੀ, ਗ੍ਰੇ ਸ਼ੇਡ ਹੈ। ਹੈਂਡ ਵਰਕ ਕਰਵਾਓ, ਥ੍ਰੈਡ ਵਰਕ ਕਰੋ, ਜਿੰਨੇ ਮਰਜ਼ੀ ਹੈਵੀ ਸੂਟ ਤੁਸੀਂ ਬਣਾ ਸਕਦੇ ਹੋ। ਜਿਹੜੀਆਂ ਮੇਰੀਆਂ ਭੈਣਾਂ ਆਪ ਵਰਕ ਕਰ ਸਕਦੀਆਂ, ਉਹਨਾਂ ਲਈ ਤਾਂ ਚਾਂਦੀ ਹੈ ਜੀ। ਜਿੱਦਾਂ ਦਾ ਮਰਜ਼ੀ ਸੂਟ ਰੈਡੀ ਕਰ ਲਓ, ਸਿਰਫ 200 ਦੇ ਵਿੱਚ ਲੈ ਕੇ ਸਾਡੇ ਕੋਲੋਂ। ਚੈੱਕ ਕਰੋ ਜੀ, ਇਹ ਪਿਆਜੀ ਜਿਹਾ ਕਲਰ ਰਹਿਣ ਵਾਲਾ, ਅਨੀਅਨ ਕਲਰ ਹੈ, ਗ੍ਰੇ ਸ਼ੇਡ ਹੈ ਜੀ, ਡਬਲ ਗੋਲਡਨ ਗ੍ਰੇ ਸ਼ੇਡ ਰਹਿਣ ਵਾਲੇ ਆ। ਠੀਕ ਹੈ ਜੀ, ਇਹ ਵਾਲਾ ਦੇਖੋ ਜੀ, ਲਾਈਟ ਜਿਹਾ ਮੋਰ ਪੰਖੀਆ ਜਿਹਾ ਕਲਰ ਹੈ। ਇਹ ਵਾਲਾ ਕਲਰ ਦੇਖੋ ਜੀ, ਗਾਜਰੀ ਸ਼ੇਡ ਦੇ ਵਿੱਚ ਰਹੂਗਾ, ਗੋਲਡਨ ਬਰਬਰੀ ਹੈ ਜੀ, ਇਹ ਗੋਲਡ ਬਰਬਰੀ ਹੈ ਜੀ, ਪਿਸਤਾ ਕਲਰ ਦੇ ਵਿੱਚ ਰਹੂਗਾ। ਠੀਕ ਹੈ ਜੀ, ਇਹ ਵਾਲਾ ਦੇਖੋ ਜੀ, ਇਹ ਵੀ ਬੜਾ ਪਿਆਰਾ ਜਿਹਾ ਲਾਈਟ ਜਿਹਾ ਸ਼ੇਡ ਰਹੂਗਾ। ਇਹ ਵਾਲਾ ਕਲਰ ਦੇਖੋ ਜੀ। ਠੀਕ ਹੈ ਜੀ, ਇਹ ਸਿੰਪਲ ਬਰਬਰੀ ਹੈ, ਜੇਕਰ ਤੁਸੀਂ ਗੋਲਡ ਨਹੀਂ ਲੈਣੀ। ਇਹ ਲਾਈਟ ਲਵੰਡਰ ਕਲਰ ਹੈ, ਚੈੱਕ ਕਰੋ, ਇਹ ਵੀ ਬਰਬਰੀ ਸਟੱਫ ਰਹੂਗਾ। ਇਹ ਵੀ ਗੋਲਡ ਸ਼ੇਡ ਦੇ ਵਿੱਚ ਹੈ, ਮਾਊਸ ਕਲਰ ਆ ਗਿਆ ਜੀ, ਇਹ ਬੜਾ ਪਿਆਰਾ ਜਿਹਾ ਮਾਊਸ ਕਲਰ ਹੈ। ਸਟੱਫ ਦੇਖੋ ਜੀ, ਤੁਹਾਨੂੰ ਦੁਬਾਰਾ ਦਿਖਾ ਦਿੰਦੀ ਆ, ਸੇਮ ਸਟੱਫ ਜਿਹੜਾ ਤੁਹਾਨੂੰ ਦਿਖਾਇਆ ਸੀ। ਫਰੋਜੀ ਸ਼ੇਡ ਦੇ ਵਿੱਚ ਰਹੂਗਾ। ਇਹ ਬਲੂ ਜਿਹੀ ਸ਼ੇਡ ਦੇ ਵਿੱਚ ਰਹਿਣ ਵਾਲਾ ਪੀਸ ਹੈ। ਇਹ ਵਾਲਾ ਕਲਰ ਦੇਖੋ ਜੀ, ਗ੍ਰੀਨ ਜਿਹੀ ਸ਼ੇਡ ਵਿੱਚ ਰਹੂਗਾ ਜੀ। ਘੀਆ ਸ਼ੇਡ ਦੇ ਵਿੱਚ ਰਹਿਣ ਵਾਲਾ ਪੀਸ ਹੈ। ਦੇਖੋ ਜੀ, ਬਹੁਤ ਪਿਆਰਾ ਕਲਰ ਰਹੂਗਾ। ਸਿਰਫ ਪ੍ਰਾਈਸ ਰਹੂਗੀ 200। ਦੇਖੋ ਜੀ, ਮਸਟਰਡ ਸ਼ੇਡ ਦੇ ਵਿੱਚ ਰਹੂਗਾ, golden mustard shade, dark grey shade ਦੇ ਵਿੱਚ ਆਊਗਾ। ਕਲਰ ਦੇਖੋ ਕਿੰਨਾ ਪਿਆਰਾ ਕਲਰ ਹੈ ਜੀ। ਲਵੰਡਰ ਕਲਰ ਦੇ ਵਿੱਚ ਆਊਗਾ, ਗੋਲਡਨ ਸ਼ੇਡ ਦੇ ਵਿੱਚ। ਸੇਮ ਦੋ ਦੋ ਸੂਟ ਲੈ ਸਕਦੇ ਹੋ, ਵਿੱਚੋਂ ਤੁਸੀਂ ਦੁਪੱਟਾ ਰੈਡੀ ਕਰੋ ਜੀ। ਦੁਪੱਟਾ ਵੀ ਸੇਮ ਹੈ ਜੀ, ਇਹਦੇ ਨਾਲ ਸੇਮ ਰੈਡੀ ਹੋਇਆ ਦੁਪੱਟਾ, ਸੇਮ ਸਟੱਫ ਦੇ ਵਿੱਚ। ਦੋ ਦੋ ਪੀਸ ਸਾਡੇ ਕੋਲੋਂ ਲੈ ਸਕਦੇ ਹੋ ਤੁਸੀਂ, ਬਹੁਤ ਸੋਹਣਾ ਸੂਟ ਬਣ ਸਕਦਾ ਤੁਹਾਡਾ। ਹੈਂਡ ਵਰਕ ਕਰਵਾਓ, ਕੁਛ ਮਰਜ਼ੀ ਕਰਵਾਓ ਜੀ। ਚੈੱਕ ਕਰੋ ਜੀ, ਬੜਾ ਪਿਆਰਾ ਅਨੀਅਨ ਸ਼ੇਡ ਦੇ ਵਿੱਚ ਦੋ ਪੀਸ ਰਹਿਣਗੇ। ਠੀਕ ਹੈ ਜੀ, ਆਹ ਵਾਲਾ ਕਲਰ ਦੇਖੋ ਜੀ, ਬੜਾ ਪਿਆਰਾ ਜਿਹਾ ਨਿਊ ਜਿਹਾ ਸ਼ੇਡ ਹੈ। ਦੇਖੋ, ਅਸੀਂ ਕਲਰ ਨੂੰ ਕਹਿ ਵੀ ਨਹੀਂ ਸਕਦੇ ਵੀ ਕਿਹੜਾ ਕਲਰ ਹੈ ਜੀ।
ਕਲਰ ਕੈਮਰੇ 'ਚ ਜੋ ਆ ਰਿਹਾ ਬਹੁਤ ਪਿਆਰਾ ਰਹਿਣ ਵਾਲਾ, ਮਾਊਸ ਸ਼ੇਡ ਕਹਿ ਸਕਦੇ ਆ, ਮਾਊਸ ਸ਼ੇਡ ਦੀ ਤਰ੍ਹਾਂ। ਠੀਕ ਹੈ ਜੀ, ਗੋਲਡਨ ਸ਼ੇਡ ਹੈ, ਬਰਬਰੀ ਗੋਲਡ ਹੈ। ਦੇਖੋ ਜੀ, ਪ੍ਰਾਈਸ ਰਹਿਣਗੇ ਸਿਰਫ 200। ਠੀਕ ਹੈ ਜੀ। ਪਲੀਜ਼ ਮੇਰੇ ਭੈਣਾਂ ਨੂੰ ਰਿਕੁਐਸਟ ਹੈ ਕਿ ਮੇਰੀ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਠੀਕ ਹੈ ਜੀ। ਜੇਕਰ ਤੁਸੀਂ ਐਦਾਂ ਦੇ ਸਾਡੇ ਕੋਲੋਂ ਸੋਹਣੇ ਸੋਹਣੇ ਨਵੇਂ ਨਵੇਂ ਡਿਜ਼ਾਈਨਾਂ ਦੇ ਵਿੱਚ ਪੀਸ ਲੈਣੇ ਆ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ ਤੇ ਬੈਲ ਆਈਕਨ ਬਟਨ ਵੀ ਪ੍ਰੈਸ ਕਰ ਲਓ ਜੀ। ਅਸੀਂ ਹਮੇਸ਼ਾ ਜਿਹੜੇ ਟ੍ਰੈਂਡਿੰਗ ਪੀਸ ਹੁੰਦੇ ਆ, ਰੋਜ਼ ਟ੍ਰੈਂਡ ਵਿੱਚ ਆਉਣ ਵਾਲੇ ਆ, ਜਿਨ੍ਹਾਂ ਦੇ ਉੱਪਰ ਵਰਕ ਹੁੰਦਾ, ਉਦਾਂ ਦੇ ਅਸੀਂ ਤੁਹਾਡੇ ਵਾਸਤੇ ਪੀਸ ਲੈ ਕੇ ਆਉਣੇ ਆ। ਪ੍ਰਾਈਸ ਦੇ ਰਹੇ ਆ ਸਿਰਫ 200 ਜਾਂ 150 ਦੇ ਵਿੱਚ ਤੁਹਾਨੂੰ ਅਸੀਂ ਪ੍ਰਾਈਸ ਦੇ ਰਹੇ ਹਾਂ ਜੀ। ਠੀਕ ਹੈ ਜੀ। ਇਹਨਾਂ ਪੀਸਾਂ ਨੂੰ ਸਾਡੇ ਕੋਲੋਂ ਬਾਏ ਕਰਨ ਦੇ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਹੋਰ ਵੀ ਜਿਹੜੀਆਂ ਮੇਰੀਆਂ ਭੈਣਾਂ ਤੁਹਾਡੇ ਨਾਲ ਨਜ਼ਦੀਕ ਹੈ, ਤੁਹਾਡੇ ਨਾਲ ਜੁੜੀਆਂ ਹੋਈਆਂ, ਉਹਨਾਂ ਨੂੰ ਸਾਡੀ ਵੀਡੀਓ ਸ਼ੇਅਰ ਕਰੋ ਜੀ। ਠੀਕ ਹੈ ਜੀ, ਤਾਂ ਕਿ ਉਹ ਵੀ ਸਾਡੇ ਕੋਲੋਂ ਐਦਾਂ ਦੇ ਪੀਸ ਸਾਡੇ ਕੋਲੋਂ ਬਾਏ ਕਰ ਸਕਣ ਜੀ। ਮੇਰੀ ਵੀਡੀਓ ਨੂੰ ਅੰਤ ਤੱਕ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਇੱਕ ਜ਼ਰੂਰ ਪਿਆਰਾ ਜਿਹਾ ਕਮੈਂਟ ਕਰਿਓ। Thank you ਜੀ।